ਬੀਰੋ ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ ਚ ਜਿਹੜੀ ਐਸਆਈਟੀ ਬਣਾਈ ਹੈ ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲੇ ਨਹੀਂ ਰਹੇ ਪਤਾ ਹੀ ਨਹੀਂ ਕਿ ਕਿੱਧਰ ਗਏ ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ ਲਾਪਤਾ ਨੇ ਚੋਰੀ ਹੋ ਗਏ ਜਾਂ ਕਿੱਥੇ ਨੇ ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ 169 ਸਰੂਪ ਲੱਭੇ ਨੇ ਜਿਦੇ ਚੋਂ 100 49 ਰੂਪ ਜਿਹੜੇ ਨੇ 139 139 ਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਕੋਈ ਕਾਗਜ਼ ਨਹੀਂ ਕੁਝ ਨਹੀਂ ਹੈਗਾ ਸਿਰਫ 30 ਰੂਪ ਨੇ ਇਹੋ ਜਿਹੇ ਹੈਗੇ ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ ਉੱਥੋਂ ਹੋ ਉੱਥੇ ਨੇ ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ 30 ਰੁਪਏ ਨੇ 139 ਰੁਪਏ ਇਹੋ ਜੇ ਨੇ ਗੁਰੂ ਸਾਹਿਬ ਦੇ ਜਿੰਨੇ ਦਾ ਕੋਈ ਰਿਕਾਰਡ ਨਹੀਂ ਨਾ ਸ਼੍ਰੋਮਣੀ ਕਮੇਟੀ ਕੋਲੇ ਨਾ ਉਹ ਪ੍ਰਬੰਧਕਾਂ ਕੋਲੇ 139 ਅਸੀਂ ਉਹਨਾਂ ਨੂੰ ਮੈਂ ਹਾਂਜੀ ਗੱਲ ਕਰਦਾ ਅੱਜ ਤੋਂ ਬਾਅਦ ਵੀ ਮਾਨ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ ਜਿੱਥੇ ਪ੍ਰਬੰਧਕ ਕਹਿਣਗੇ ਸ਼੍ਰੋਮਣੀ ਕਮੇਟੀ ਦੇ ਅਸੀਂ ਉੱਥੇ ਉਹਨਾਂ ਨੂੰ ਮਾਨ ਮਰਿਆਦਾ ਸਹਿਤ ਅਸੀਂ ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਨਧਿਕਾਰਿਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ ਉਹਨਾਂ ਨੂੰ ਉੱਥੇ ਅਸੀਂ ਦਿਵਾਵਾਂਗੇ ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਨੂੰ ਅਸੀਂ ਵੀ ਸਾਡੀ ਸਰਕਾਰ ਕੋਈ ਪ੍ਰਾਪਤੀ ਹੈ ਜੋ ਅਸੀਂ ਤਾਂ ਸਾਡਾ ਡਿਊਟੀ ਹੈ ਇਹ 139 ਸਰੂਪਾਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਅਨਧਿਕਾਰਿਤ ਨੇ ਗੁਰ ਨੇ ਤਾਂ ਕੋਈ ਪਤਾ ਨਹੀਂ ਉਹ ਜਵਾਬ ਵੀ ਨਹੀਂ ਦੇ ਸਕਿਆ ਉਹਦਾ ਵੀ ਉਹ ਕਿਥੋਂ ਲਿਆਉਂਦੇ ਨੇ ਕਹਿੰਦੇ ਜੀ ਇੱਧਰੋਂ ਉੱਧਰੋਂ ਹੀ ਲਿਆਉਂਦੇ ਨੇ ਇੱਧਰੋਂ ਉੱਧਰੋਂ ਮਤਲਬ ਐ ਕਿਵੇਂ ਮਿਲ ਜਾਣਗੇ ਜੀ ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਐਸਜੀਪੀਸੀ ਦੀ ਹੈ ਮੈਂ ਕੋਈ ਫੇਰ ਕਹਣਾ ਮੈਂ ਕੋਈ ਇਹਨੂੰ ਪ੍ਰਾਪਤੀ ਨਹੀਂ ਮੰਨਦਾ ਵੀ ਇਹ ਬਹੁਤ ਅਚੀਵਮੈਂਟ ਕਰ ਲਈ ਬਸ ਇਹ ਆ ਵੀ ਜੋ ਸੇਵਾ ਗੁਰੂ ਨੇ ਲਾਈ ਹੈ ਉਹ ਨਿਵਾਵਾਂਗੇ ਆ ਆ ਆ ਦੇਖ ਲਓ ਇਹਨਾਂ ਦਾ ਹਾਲ ਆਹ ਜੇ ਕਹਿੰਦੇ ਸਾਡੇ ਕੋਲ ਤਾਂ ਪਤਾ ਹੀ ਕੱਖ ਨਹੀਂ ਕਾਨੂੰ ਪਤਾ ਹੀ ਨਹੀਂ ਸੋ ਸਾਡਾ ਜੇ ਗੁਰੂ ਜੇ ਸਾਡੇ ਆਪਦੇ ਘਰੇ ਸਾਡਾ ਬਾਪ ਸੇਫ ਨਹੀਂ ਹੈਗਾ ਉਹ ਕਿਤੇ ਕੋਈ ਕਿਤੇ ਲਈ ਫਿਰਦਾ ਕੋਈ ਕਿਤੇ ਰੋੜਦਾ ਫਿਰਦਾ ਸਾਡਾ ਗੁਰੂ ਤੇ ਫਿਰ ਹੋਰ ਕਿੱਥੋਂ ਦੀ ਉਮੀਦ ਕਰਾਂਗੇ ਫਿਰ ਅਸੀਂ ਸ਼ਾਮ ਤੱਕ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ ਮੀਡੀਆ ਵਾਲਿਆਂ ਨੂੰ ਵੀ ਮਿਲ ਜੂਗੀ ਡਿਟੇਲ ਕਿ ਕੀ ਹੋਇਆ ਬੰਗਾ ਦੇ ਨੇੜੇ ਦੀ ਕੋਈ ਖਬਰ ਹੈ ਕਿਸੇ ਡੇਰੇ ਦੀ ਖਬਰ ਹੈ ਸੋ ਵੀਰੋ ਅਸਤਾ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਐਂ ਰਹਾਂਗੇ ਔਰ ਹਮੇਸ਼ਾ ਗੁਰੂ ਤੋਂ ਡਰਨ ਵਾਲੇ ਆ ਦੂਰੋਂ ਵੀ ਨਿਸ਼ਾਨ ਸਾਹਿਬ ਨਜ਼ਰ ਆ ਜਾਏ ਤਾਂ ਵੀ ਗੱਡੀ 'ਚ ਬੈਠੇ ਮੱਥਾ ਟੇਕਣ ਵਾਲੇ ਬੰਦੇ ਆ